ਇਨਸੀਡੈਂਟ ਹੋਇਆ, ਦੋ ਐਡਵੋਕੇਟਸ ਜ਼ਖਮੀ ਹੋਏ, ਲੇਕਿਨ 14 ਦਿਨਾਂ ਬਾਅਦ ਵੀ ਅੱਜ ਤੱਕ ਇੱਕ ਵੀ ਕੋਈ ਮੁਲਜ਼ਮ ਫੜਿਆ ਨਹੀਂ ਗਿਆ। ਬਹੁਤ ਮੌਕੇ ਦਿੱਤੇ, ਲੇਕਿਨ ਉਹਦੇ ਬਾਵਜੂਦ ਵੀ ਪੁਲਿਸ ਦੀ ਕਾਰਜਕਰਨੀ ਦੇਖ ਲਓ ਤੁਸੀਂ ਜਿਹੋ ਜਿਹੀ ਹੈ ਹਜੇ ਤੱਕ। ਤੇ ਜਿਹੜਾ ਇੱਕ ਫੜ ਕੇ, ਜਿਹੜਾ ਸਾਡੇ ਐਡਵੋਕੇਟਸ ਨੇ ਫੜ ਕੇ ਪੁਲਿਸ ਨੂੰ ਪੇਸ਼ ਕਰਾਇਆ, ਉਹਨੂੰ ਹਸਪਤਾਲ ਦਾਖਲ ਕਰਾ ਦਿੱਤਾ। ਹੁਣ ਸਿਸਟਮ ਹੈ, ਦੇਖ ਲਓ ਕਿ ਸਿਸਟਮ ਚੱਲ ਰਿਹਾ, ਉਹ ਸਿਸਟਮ ਦੇ ਅਗੇਂਸਟ ਹੀ ਅੱਜ ਸਾਨੂੰ ਸੜਕ ਤੇ ਆਉਣਾ ਪਿਆ।
ਕਾਰਨ ਕੀ, ਝਗੜਾ, ਮਸਲਾ ਕੀ ਹੈ?
ਦੇਖੋ, ਮਸਲਾ ਐਡਵੋਕੇਟਸ ਨੂੰ ਸੱਟਾਂ ਲਾਈਆਂ ਨੇ ਔਰ ਸੱਟਾਂ ਲਾ ਕੇ ਬੰਦੇ ਫਰਾਰ ਨੇ। ਕਮਿਸ਼ਨਰ ਸਾਹਿਬ ਕੋਲ ਗਏ ਆ ਅਸੀਂ, ਕਮਿਸ਼ਨਰ ਸਾਹਿਬ ਦਾ thanks ਕਰਦੇ ਆ, ਵਧੀਆ ਇਨਸਾਨ ਨੇ। ਉਹਨਾਂ ਨੇ ਥੱਲੇ ਪੁਲਿਸ ਨੂੰ ਕਿਹਾ ਕਾਰਵਾਈ ਕਰੋ, ਪਰਚਾ ਦਰਜ ਹੋਇਆ, ਲੇਕਿਨ ਥੱਲੇ ਜਿਹੜੇ ਥਾਣੇ ਲੈਵਲ ਦੇ ਅਫਸਰ ਸੀਗੇ, ਉਹਨਾਂ ਨੇ ਟੋਟਲ ਨੈਗਲੀਜੈਂਸ ਸੀਗੀ, ਉਹਨਾਂ ਨੇ ਕੋਈ ਨਹੀਂ ਕੀਤਾ। ਅੱਜ 14 ਦਿਨ ਵੀ ਹੋ ਗਏ, ਬੰਦੇ ਅਰੈਸਟ ਨਹੀਂ ਹੋਏ।
ਤੇ ਹੁਣ ਅੱਜ ਫਿਰ ਪੂਰੇ ਪੰਜਾਬ 'ਚ ਹੜਤਾਲ ਆ ਜੀ?
ਟੋਟਲ ਪੰਜਾਬ ਬੰਦ ਹੈ ਜੀ, ਕਿ ਭਾਵੇਂ ਉਹ ਤਹਿਸੀਲ ਹੋਵੇ, ਭਾਵੇਂ ਸਬ ਤਹਿਸੀਲ ਲੈਵਲ, ਸਾਰਿਆਂ ਦੇ ਰੈਜ਼ੋਲੂਸ਼ਨ ਆ ਗਿਆ, ਟੋਟਲ ਪੰਜਾਬ ਬੰਦ ਹੈ ਜੀ।
ਵਕੀਲਾਂ ਦਾ?
ਹਾਂਜੀ।
ਤੇ ਫਿਰ ਇਹ ਕਦੋਂ ਤੱਕ ਬੰਦ ਰਹੇਗਾ ਜੀ?
ਦੇਖੋ, ਧਰਨੇ ਦੇ ਉੱਤੇ ਅਸੀਂ ਬੈਠ ਗਏ ਹਾਂ, ਜਿੰਨੀ ਦੇਰ ਤੱਕ ਹੁਣ ਮੁਲਜ਼ਮ ਨਹੀਂ ਫੜਦੇ, ਉਨੀ ਦੇਰ ਤੱਕ ਅਸੀਂ। ਹੁਣ ਆਏ ਨੇ, ਐਸਪੀ ਸਾਹਿਬ ਆਏ ਨੇ, ਡਿਪਟੀ ਸਾਹਿਬ ਵੀ ਆਏ ਨੇ, ਆਸ਼ਵਾਸਨ ਦੇ ਰਹੇ ਆ, ਆਸ਼ਵਾਸਨ ਤੇ ਨਹੀਂ, ਪ੍ਰੈਕਟੀਕਲੀ ਬੰਦੇ ਫੜਨ, ਅਸੀਂ ਇਹਨੂੰ ਖਤਮ ਕਰਾਂਗੇ। ਜੇ ਨਹੀਂ ਤੇ ਅਗਰ ਸਾਨੂੰ ਫਰਦਰ ਕੋਈ ਸਟੈਪ ਲੈਣਾ ਪਿਆ ਜਾਂ ਹਾਈ ਕੋਰਟ ਬੰਦ ਜਾਂ ਫਰਦਰ ਕੋਈ ਕਾਲ ਕਰਨੀ ਪਈ ਤੇ ਉਹ ਅਸੀਂ ਹਰ ਹਾਲਤ 'ਚ।
ਨਹੀਂ, ਹੁਣ ਇੱਕ ਦਿਨ ਦਾ ਬੰਦ ਹੈ ਕਿ ਅੱਗੇ?
ਅੱਜ ਦਾ ਬੰਦ ਹੈ ਜੀ। ਅੱਜ ਸ਼ਾਮੀ 4 ਵਜੇ ਬਾਡੀ ਬੈਠ ਕੇ ਡਿਸੀਜਨ ਲਏਗੀ, ਫਿਰ ਉਸ ਤੋਂ ਅੱਗੇ ਕਾਰਵਾਈ।
ਸੜਕਾਂ ਤੇ ਬੈਠੇ ਹੋ?
ਹਾਂ, ਬੈਠੇ ਜੀ ਸੜਕ।
ਕਾਰਨ ਕੀ ਹੈ ਜੀ? ਜੇ ਤੁਹਾਡਾ ਹਾਲਾਤ ਹੈ, ਆਮ ਬੰਦੇ ਦੇ ਕੀ ਹਾਲਾਤ ਹੋਣਗੇ?
ਇਹ ਦੇਖੋ, ਤੁਸੀਂ ਪ੍ਰੈਸ ਵਾਲੇ ਹੋ, ਤੁਹਾਨੂੰ ਜ਼ਿਆਦਾ ਪਤਾ ਹੈ, ਮੇਰੇ ਮੂੰਹੋਂ ਨਾ ਕਹਾਓ ਤੇ ਵਧੀਆ। ਸਿਸਟਮ ਹੈ, ਇਹ ਸਿਸਟਮ ਲਈ ਕਿਸੇ ਨੂੰ ਤੇ ਲੜਨਾ ਪਏਗਾ, ਸੋ ਲੜਾਈ ਲੜ ਰਹੇ ਹਾਂ।
ਸਿਸਟਮ 'ਚ ਕਮੀਆਂ ਹੈ, ਜਿਸ ਕਰਕੇ ਵਕੀਲਾਂ ਨੂੰ ਵੀ ਬਹਿਣਾ ਪਿਆ ਸੜਕਾਂ ਤੇ?
ਬਿਲਕੁਲ ਹੈ ਜੀ, ਤੁਸੀਂ ਦੇਖ ਲਵੋ, ਅਗਰ ਸਿਸਟਮ 'ਚ ਕਮੀ ਨਾ ਹੁੰਦੀ ਤੇ ਫਿਰ ਅਸੀਂ ਸੜਕ ਤੇ ਆਂਦੇ, ਮੁਲਜ਼ਮ ਫੜੇ ਹੁੰਦੇ? ਰਣਜੀਤ ਐਵਨਿਊ ਜਿਹੜਾ ਹੈ ਨਾ ਜੀ, ਕ੍ਰਾਈਮ ਦਾ ਗੜ੍ਹ ਬਣ ਚੁੱਕਾ ਹੈ। ਬੜੀ ਸਿੰਪਲ ਜਿਹੀ ਗੱਲ ਹੈ। ਸਰਕਾਰ ਨੂੰ, ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਸਭ ਨੂੰ ਸੋਚਣਾ ਪਏਗਾ ਕਿ ਇੱਥੇ ਹਰ ਰੋਜ਼ ਕ੍ਰਾਈਮ ਹੋ ਰਿਹਾ ਹੈ। ਕੱਲ੍ਹ ਹੀ ਤੁਹਾਡੇ ਕਿਸੇ ਪ੍ਰੈਸ ਰਿਪੋਰਟਰ ਦਾ ਮੈਨੂੰ ਫੋਨ ਆਇਆ ਸੀ ਕਿ ਇੱਕ ਪ੍ਰੈਸ ਰਿਪੋਰਟਰ ਲੇਡੀ ਸੀਗੀ, ਉਹਦੇ ਨਾਲ ਵੀ ਮਿਸਬਿਹੇਵ ਹੋਇਆ, ਉਹਨੇ ਥਾਣੇ ਫੋਨ ਕੀਤਾ ਤੇ ਉਹਨੂੰ ਕਹਿੰਦੇ ਜੀ ਥਾਣੇ ਆ ਕੇ ਰਿਪੋਰਟ ਲਿਖਾ। This is not the way. ਜੇ ਉੱਪਰ ਅਫਸਰ ਵਧੀਆ ਨਾ, ਥੱਲੇ ਵੀ ਤੇ ਵਧੀਆ ਫਿਰ ਕਰੋ, ਥੱਲੜਿਆਂ ਨੂੰ ਵੀ ਤਾਂ ਖਿੱਚੋ ਨਾ। ਕ੍ਰਾਈਮ ਡਜ਼ਨਟ ਮੀਨਸ ਕਿ ਮੈਂ ਲੰਘਦਾ ਪਿਆ, ਮੈਂ ਐਸਐਚਓ ਰਣਜੀਤ ਐਵਨਿਊ ਆ, ਤੇ ਕਚਹਿਰੀ ਚੌਂਕ ਦੇ ਵਿੱਚ ਜੇ ਕੋਈ ਇਨਸੀਡੈਂਟ ਹੋ ਰਿਹਾ ਤੇ ਉਹ ਪਰਲੇ ਪਾਸੇ ਮੂੰਹ ਮੋੜ ਲੇ ਕਿ ਇਹ ਸਦਰ ਕੈਂਟ ਦੇ ਏਰੀਏ 'ਚ ਆਉਂਦਾ ਹੈ। This is not the system.
ਹੁਣ ਤੁਹਾਡਾ ਚੱਲਦਾ ਰਹੇਗਾ ਸਟ੍ਰਾਈਕ?
ਬਿਲਕੁਲ ਜੀ, 101% ਚੱਲੇਗੀ।
ਇੱਕ 4 ਤਰੀਕ ਨੂੰ ਝਗੜਾ ਹੋਇਆ ਸੀ। ਇੱਕ ਵਕੀਲ ਪਰਿਵਾਰ ਆ ਜਿਹੜਾ ਕਿ ਸੜਕ ਦੇ ਵਿੱਚ ਬੈਡਮਿੰਟਨ ਦਾ ਨੈੱਟ ਲਾ ਕੇ ਖੇਡ ਰਿਹਾ ਸੀ, ਬੈਡਮਿੰਟਨ ਖੇਡ ਰਹੇ ਸੀ ਰੋਡ ਦੇ ਵਿੱਚ, ਤੇ ਉੱਥੇ ਕਾਰ ਦੇ ਵਿੱਚ ਮੁੰਡੇ ਆਏ ਨੇ, ਉਹਨਾਂ ਦਾ ਰਸਤੇ ਤੋਂ ਝਗੜਾ ਹੋ ਗਿਆ। ਰਸਤੇ ਤੋਂ ਝਗੜਾ ਹੋਣ ਤੇ ਉਹਨਾਂ ਦੇ ਨਾਲ ਉੱਥੇ ਜਿਹੜਾ ਉਹ ਇਹਨਾਂ ਦੇ ਵਕੀਲ ਸਾਹਿਬ ਦੇ ਝਗੜੇ ਸੱਟਾਂ ਮਾਰ ਕੇ ਉੱਥੋਂ ਗੱਡੀ ਲੈ ਕੇ ਜਿਹੜੇ ਉਹ ਫਰਾਰ ਹੋ ਗਏ ਨੇ। ਉਹਨਾਂ ਚੋਂ ਇੱਕ ਬੰਦਾ ਜਿਹੜਾ ਵਾ ਉਹਨੂੰ ਜਿਹੜਾ ਅਰੈਸਟ ਕਰ ਲਿਆ, ਜਿਹਦੇ ਕਿ ਸਿਰ ਦੇ ਵਿੱਚ ਸੱਟ ਆ, ਉਹ ਡਿੱਗਣ ਦੇ ਨਾਲ ਲੱਗੀ, ਗੱਡੀ ਚੋਂ ਚੜ੍ਹ ਕੇ ਭੱਜਣ ਲੱਗਿਆਂ ਲੱਗੀ ਆ। ਉਹ ਕਿੱਦਾਂ ਲੱਗੀ, ਇਨਵੈਸਟੀਗੇਸ਼ਨ ਦਾ ਪਾਰਟ ਆ। ਤੇ ਉਹਦੇ ਵਿੱਚ ਵਕੀਲਾਂ ਨੇ ਇਹ ਕਹਿਣਾ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਡੇ ਵੱਲੋਂ ਜਿਹੜਾ ਵਾ ਪੁਲਿਸ ਵੱਲੋਂ ਜਿਹੜੇ ਰੇਡ ਕੀਤੇ ਜਾ ਰਹੇ ਨੇ।
ਪਰ ਫਿਰ ਵੀ ਪਰ ਇਹ ਫਿਰ ਧਰਨੇ ਤੇ ਕਿਉਂ ਆ ਗਏ ਜੇ ਇੰਨਾ ਸਾਰੀ ਕਾਰਵਾਈ ਹੋਈ?
ਉਹਨੇ ਜੋ ਇਸ ਦੇ ਬਾਰੇ ਉਹ ਕਹਿੰਦੇ ਕਿ ਅੱਜ ਦਿਨ ਜ਼ਿਆਦਾ ਹੋ ਗਏ, ਦੋਸ਼ੀ ਜਿਹੜੇ ਗ੍ਰਿਫਤਾਰ ਨਹੀਂ ਕੀਤੇ ਗਏ। ਦੂਸਰੇ ਪਾਸੇ ਜਿਹੜੇ ਕਿਸਾਨ ਯੂਨੀਅਨ ਆ, ਉਹ ਕਹਿੰਦੇ ਆ ਕਿ ਜਿਹੜੀ ਵਕੀਲ ਸਭਾ ਨੇ 307 ਲਾਈ ਆ, ਉਹਦੀ ਸਾਨੂੰ ਫੇਅਰ ਇਨਵੈਸਟੀਗੇਸ਼ਨ ਦਿੱਤੀ ਜਾਵੇ।
ਸਰ, ਗਲਤੀ ਕਿਹਦੀ ਸਮਝਦੇ ਜੀ ਇਹਨਾਂ ਦੋਨਾਂ ਦੇ ਵਿੱਚੋਂ?
ਇਹ ਤਾਂ ਜੀ ਪਾਰਟ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਤਾਂ ਐਂਡ ਤੇ ਪਤਾ ਲੱਗ ਜਾਏਗਾ ਜਲਦੀ, ਜਦੋਂ ਦੋਸ਼ੀ ਗ੍ਰਿਫਤਾਰ ਹੋਣਗੇ ਵੀ ਅਸਲ ਗੱਲ ਕਿਹਦੀ ਹੈ।
ਠੀਕ ਹੈ ਜੀ।